ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਅੱਜ ਦਾ ਨਿਊ ਬਲੌਗ ਕਰਨ ਲੱਗੇ ਜੀ ਸਟਾਰਟ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਸਾਡੇ ਜਿਹੜੇ ਨਵੇਂ ਦਰਸ਼ਕ ਹੈ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਧਰ ਦੇਖੋ, ਬੱਚੇ ਫਿਰਦੇ ਆ ਜੀ ਖੇਡਦੇ। ਕਿੱਥੇ ਜਾ ਕੇ ਆਈ ਆ? ਕੀ ਲੈਣ ਗਈ ਸੀ? ਮੇਰਾ ਬਲੌਗ ਜਿਹੜਾ ਇੱਧਰ ਦੇਖੋ ਜੀ, ਇੰਨੇ ਕਿ ਉੱਤੇ ਕੱਲ ਨੂੰ ਕਰਨਾ ਇਸ ਨੂੰ, ਮਤਲਬ ਇੰਨਾ ਕਰਫੂ। ਹਾਂ, ਬਾਏ ਕਰ ਦੇ। ਆਇਆ ਥੱਲੇ ਆ ਰੇ। ਕੀ ਲੈ ਕੇ ਖੜਾ ਹੈ? ਕੀ ਲੈ ਕੇ ਖੜਾ ਹੈ? ਕੀ ਹੈ? ਉਰੇ ਆ ਮੇਰੇ ਕੋਲੇ, ਉਰੇ ਆ, ਉਰੇ ਆ, ਥੱਲੇ ਆ।
ਥੱਲੇ ਆ, ਥੱਲੇ ਥੱਲੇ।
ਉਹ ਦੇਖੋ, ਬੱਚਿਆਂ ਦੇ ਨਮੋਲੀਆਂ ਮਾਰ ਰਿਹਾ ਉੱਤੇ, ਸ਼ਰਾਰਤੀ ਹੈ ਬੱਚਾ। ਤੇ ਆ ਥੋੜੀ ਜੀ ਕੰਧ ਕਰੀ ਸੀਗੀ, ਰਫੂ ਕਰੀ ਆ ਤੇ ਉੱਚੀ ਰਹਿੰਦੀ ਹੈਗੀ ਆ। ਤੇ ਇੱਧਰ ਜਿਹੜਾ ਆਪਣਾ ਮੰਦਿਰ ਹੈ ਜੀ, ਉਹਨੂੰ ਵੀ ਤਿਆਰ ਕਰਤਾ, ਛੱਤ ਲਾਤੀ, ਹੁਣ ਇਸ ਦੇ ਪਲਸਤਰ ਕਰਨਾ। ਹੁਣ ਦੱਸ ਕੀ ਕਹਿੰਦਾ ਸੀਗਾ?
ਹਾਲ ਗੋਨੀਆਂ।
ਨਮੋਲੀਆਂ, ਨਮੋਲੀਆਂ ਤੇ ਨਮੋਲੀਆਂ ਦਾ ਕਰੇਗਾ ਕੀ?
ਐਡੂ ਹੈ।
ਖੇਡੇਗਾ?
ਹਾਂ।
ਹੋਰ ਟਿੰਡਾਂ 'ਚ ਮਾਰਦੇ ਆ।
ਇੱਕ ਦੂਜੇ ਦੇ ਟਿੰਡਾਂ 'ਚ ਮਾਰਦੇ ਆ।
ਤੇ ਇੱਧਰ ਦੇਖੋ ਜੀ, ਬੱਚੇ ਆ ਖੇਡੀ ਜਾਂਦੇ ਆ, ਬੱਚੇ ਮਾਰਦੇ ਆ ਇੱਕ ਦੂਜੇ ਦੇ ਨਮੋਲੀਆਂ ਤੋੜ ਕੇ। ਇੱਧਰ ਦੇਖੋ, ਤੇ ਆਪਣੇ ਛੱਤ ਹੈ ਜਿਹੜੀ। ਤੇ ਇੱਧਰ ਦੇਖੋ, ਕੀ ਕਰਦੇ ਆ ਜੀ?
ਪੰਗੇ ਲੈਣੇ ਬਿੱਟੂ ਦੇ।
ਬਿੱਟੂ ਨਾਲ ਪੰਗੇ ਲਈ ਜਾਂਦੇ। ਇੱਧਰ ਦੇਖੋ, ਲਾੜ ਵੜ ਕਰੀ ਜਾਂਦੇ ਆ। ਨਾ ਕਰ ਪ੍ਰੀਤ, ਗੁੱਸਾ ਕਰਦਾ ਹੈ। ਨਾ ਕਰ, ਗੁੱਸਾ ਕਰਦਾ ਹੈ। ਇੱਧਰ ਦੇਖੋ, ਗੁੱਸਾ ਕਰੀ ਜਾਂਦੇ ਆ ਜੀ ਬੱਚੇ ਤੇ ਤੋਤਿਆਂ ਨਾਲ ਗੁੱਸਾ ਕਰਦਾ ਹੈ। ਬਿੱਟੂ ਦੇਖ ਪੁੱਤ, ਤੂੰ ਕਹਿਣਾ ਬੋਲਦਾ ਨਹੀਂ, ਮੇਰਾ ਬਿੱਟੂ ਬੋਲੀ ਜਾਂਦਾ। ਤੇ ਇੱਧਰ ਮਿਸਤਰੀ ਹੈ, ਲੱਗੇ ਪਏ ਆ ਵਿਚਾਰੇ। ਅੱਜ ਦਿਨ ਨੂੰ ਗਰਮੀ ਸੀ। ਤੇ ਜਿਹੜੀ ਆਪਣੀ ਨਹਾਉਣ ਖਾਨੇ ਦੀ ਛੱਤ ਹੈ, ਉਹ ਲਾਤੀ ਹੈ ਜੀ। ਇੱਧਰ ਦੇਖੋ, ਇਹਨੂੰ ਪਲਸਤਰ ਵੀ ਕਰਤਾ ਵਿੱਚੋਂ ਤੇ ਆਰ ਕੱਚਾ ਕਰਕੇ ਛੱਡਿਆ, ਇੱਥੋਂ ਤੱਕ ਆਪਾਂ ਪਲੇਟਾਂ ਲਾਵਾਂਗੇ ਜੀ। ਹੋਰ ਜੀ, ਠੀਕ ਹੋ? ਹੋਰ ਮੋਨੂ?
ਵਧੀਆ।
ਵਧੀਆ।
ਦੇਖ ਰਾਜੇ ਮਿਸਤਰੀ, ਰਾਜਾ ਮਿਸਤਰੀ ਹੈ।
ਆ ਮਿਸਤਰੀ ਹੈ ਦੋਨੇ ਹੀ। ਅਸੀਂ ਤਾਂ ਦੋਨੇ ਮਿਸਤਰੀ ਕਵਾਂਗੇ ਜੀ, ਸਾਡੇ ਭਾਈ ਤਾਂ ਮਿਸਤਰੀ ਹੋ, ਇੰਨਾ ਕੰਮ ਕਰੀ ਜਾਂਦੇ ਹੋ। ਤੇ ਅੱਜ ਇੰਨਾ ਹੀ ਹੋਇਆ ਕਿਉਂਕਿ ਇਹਨਾਂ ਦੀਆਂ ਜਿਹੜੀਆਂ ਅੱਸੀਆਂ ਹੁੰਦੀਆਂ ਨਾ, ਉਹ ਥੋੜੀਆਂ ਹਾਰਡ ਹੁੰਦੀਆਂ ਬੰਨਣੀਆਂ। ਤੇ ਆਓ ਜੀ, ਥੋੜੀ ਖੇਤਾਂ ਦੀ ਲੋਕੇਸ਼ਨ ਦਿਖਾ ਦਈਏ, ਕਿਉਂਕਿ ਆ ਇੱਧਰ ਸੀਲਰ ਮਾਰਦੇ ਫਿਰਦੇ ਆ ਜੀ ਟਰੈਕਟਰ ਵਾਲੇ। ਆ ਇੱਧਰ ਦੇਖੋ, ਨਰਮਿਆਂ ਚ ਘਾਹ ਹੀ ਘਾਹ ਹੋ ਗਿਆ ਸੀਗਾ।
ਤੇ ਹੋਰ ਜੀ, ਇੱਧਰ ਆਪਾਂ ਮੂੰਗੀ ਜਿਹੜੀ ਉਹ ਕਰਤੀ ਸੀਗੀ, ਵਿਖਾ ਦਈਏ ਜੀ। ਆਹ ਮੂੰਗੀ ਹੈ, ਮੂੰਗੀ ਵਾਲਾ ਵਾਹਣ ਆਪਣਾ। ਤੇ ਆ ਇੱਥੇ ਆਪਣੀ ਡੋਗੀ ਬੰਨ ਰੱਖੀ ਹੈ, ਕਿਉਂਕਿ ਇਹ ਖਾਂਦੀ ਹੈਗੀ ਜੀ, ਪੈ ਜਾਂਦੀ ਹੈਗੀ ਬੱਚਿਆਂ ਨੂੰ। ਤੇ ਆ ਆਪਣੇ ਤੋਰੀਆਂ ਦੀਆਂ ਬੱਲਾਂ ਜੀ, ਇੱਧਰੋਂ ਤਾਂ ਮੈਂ ਪੱਟਤੀਆਂ ਸੀਗੀਆਂ ਕਿਉਂਕਿ ਇੱਥੇ ਉਹ ਕੱਦੂਆਂ ਦੀ ਵੱਲ ਸੀਗੀ ਤਾਂ ਕਰਕੇ। ਤੇ ਆ ਆਪਣੀਆਂ ਦੂਜੀਆਂ ਹੈਗੀਆਂ ਬੱਲਾਂ। ਤੇ ਹੋਰ ਜੀ ਠੀਕ ਹੋ? ਮੌਸਮ ਵਧੀਆ ਹੋ ਗਿਆ ਜੀ, ਠੰਡਾ ਠੰਡਾ, ਇੱਕਦਮ ਠੰਡਾ ਠੰਡਾ ਮੌਸਮ ਹੋ ਗਿਆ। ਕੀ ਆ? ਤੇ ਉਧਰ ਸੀਲਰ ਭਾਪੇ ਕਹਿੰਦੇ ਮਰਵਾਤੇ ਆ ਜੀ ਨਰਮੇ 'ਚ। ਹੋਰ ਕਿਵੇਂ ਪ੍ਰੀਤ, ਕੀ ਕਰੀ ਜਾਨੀ ਆ?
ਵੇਲੀ।
ਵਿਹਲੀ? ਕੋਈ ਕੰਮ ਕਰ ਲੋ। ਲੈ ਬੱਚੇ ਕਹਿੰਦੇ ਅਸੀਂ ਵਿਹਲੇ ਆ ਜੀ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਪਲੀਜ਼ ਜਿਹੜੇ ਨਵੇਂ ਦਰਸ਼ਕ ਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਦੱਸੋ ਜੀ, ਠੀਕ ਹੋ? ਤੁਹਾਨੂੰ ਬੱਚਿਆਂ ਦਾ ਦਿਖਾਉਂਦੇ ਆ ਜੀ, ਬੱਚੇ ਖੇਡੀ ਜਾ ਰਹੇ ਆ। ਲੱਗੂਗਾ ਕਿ ਮੈਨੂੰ ਟਰੈਕਟਰ ਵਾਲਾ ਕੀ ਕਹਿੰਦਾ ਹੈ? ਲੱਗੂਗਾ। ਹਾਂ, ਮੁੰਡੇ ਨੇ ਵੀ ਆਪਦੇ ਨਰਮੇ ਸੀਲਰ ਮਰਵਾਉਣੇ ਆ, ਉਹ ਵੀ ਕਹਿੰਦੇ ਵੀ ਅਸੀਂ ਸੀਲਰ ਵਾਲੇ ਨੂੰ ਕਹਿ ਕੇ ਆਏ ਸੀਗੇ। ਤੇ ਆਓ ਜੀ ਆਪਾਂ ਛੱਤ ਤੇ ਚੱਲਦੇ ਆ, ਬੱਚੇ ਖੇਡੀ ਜਾਂਦੇ ਆ ਤੇ ਬਹੁਤ ਜ਼ਿਆਦਾ। ਇਹ ਇੱਧਰ ਦੇਖ ਨਾ ਬੱਤ, ਇੱਧਰ ਇੱਧਰ ਆ ਜਾ। ਇਹ ਉਹ ਦੇਖੋ, ਉਹ ਬੱਚਿਆਂ ਦੇ ਬੱਚੇ ਮਰੀ ਜਾਂਦੇ ਆ ਨਮੋਲੀਆਂ। ਜਗਮੀਤ ਨਾ ਕਰੋ ਪੁੱਤਾ। ਤੇ ਆਓ ਜੀ, ਆਹ ਦੇਖੋ, ਆ ਬੱਚੇ ਮਸਤੀ ਕਰੀ ਜਾਂਦੇ ਆ ਜੀ।
ਉਹ ਵਿਚਾਰੇ ਦੇ ਟੈਂਟ ਤੇ ਮਰੀ ਜਾਂਦੇ।
ਤੇ ਆਹ ਖੇਤਾਂ ਦੀ ਲੋਕੇਸ਼ਨ ਹੈ ਜੀ, ਹਰੀ ਭਰੀ।
ਅਰੇ ਉਨਕੀ ਕੰਧ ਗਿਰ ਜਾਏਗੀ।
ਪ੍ਰੀਤ, ਆਹ ਨਮੋਲੀਆਂ ਚੱਕ ਕੇ ਉਹਦੀਆਂ ਬਸੀਰ ਦੀਆਂ ਲੁਕੋ ਦੇ। ਆਹ ਨਮੋਲੀਆਂ ਚੱਕ ਕੇ ਬਸੀਰ ਦੀਆਂ ਲੁਕੋ ਦੇ। ਕਿੱਥੇ ਲੁਕੋ? ਆ ਗਿਆ, ਆ ਗਿਆ, ਆ ਗਿਆ। ਆਹ ਨਮੋਲੀਆਂ ਲੁਕੋਤੀਆਂ ਜੀ ਆਪਾਂ ਕੂਲਰ 'ਚ। ਤੇ ਹੋਰ ਜੀ ਦੇਖੋ, ਛੱਤ ਤੇ ਘਾਹ ਹੀ ਘਾਹ ਉੱਗਰ ਗਿਆ। ਕੀ ਹੋ ਗਿਆ ਬਸੀਰ?
ਹੋਣੀਆਂ ਹੋਣੀਆਂ ਆ ਤੇਰੀ ਹੋਣੀਆਂ ਆਈਆਂ ਹੀ
ਹੈ ਕੀ ਹੋ ਗਿਆ? ਕਿਹੜੀਆਂ ਆਉਣੀਆਂ
ਹੋਣੀਆਂ।
ਹੈ? ਦੱਸ ਗਈਆਂ, ਚੱਕ ਲਈਆਂ, ਥੱਲੇ ਸੁੱਟ ਦਿੰਦੀ। ਤੇ ਇੱਧਰ ਦੇਖੋ ਜੀ, ਸ਼ਰਾਰਤਾਂ ਕਰਦੇ ਫਿਰਦੇ ਬੱਚੇ। ਵੱਜ ਜਾਊਗੀ ਕਿਸੇ ਦੇ ਅੱਖ ਮੂੰਹ 'ਚ। ਇੱਧਰ ਦੇਖੋ, ਬੱਚੇ ਸ਼ਰਾਰਤਾਂ ਕਰਦੇ ਫਿਰਦੇ ਆ, ਖੇਡਦੇ ਫਿਰਦੇ ਆ। ਠੰਡਾ ਮੌਸਮ ਹੋ ਗਿਆ ਜੀ ਇੱਕਦਮ। ਤੇ ਆਹ ਦੇਖੋ, ਆਹ ਬੱਚੇ ਫਿਰਦੇ ਇੱਧਰ। ਨਾ ਵਸੀਰ ਪੁੱਤ, ਵੱਜੂਗੀ। ਆਪਾਂ ਇੱਥੇ ਛਤਰੀ ਲਾ ਰੱਖੀ ਹੈ ਜੀ। ਤੇ ਇਸ ਤਰੀਕੇ ਹੈ ਜੀ ਖੇਤਾਂ ਦੀ ਲੋਕੇਸ਼ਨ, ਬੜੀ ਸੋਹਣੀ ਲੱਗਦੀ ਹੈ ਜੀ। ਹਰਿਆਲੀ ਹਰਿਆਲੀ ਹੋ ਗਈ ਚਾਰ ਚੁਫੇਰੇ, ਕਿਉਂਕਿ ਝੋਨੇ ਲੱਗ ਗਏ ਆ। ਇੱਧਰ ਦੇਖੋ, ਬੜੇ ਸੋਹਣੇ ਸੋਹਣੇ ਮਤਲਬ ਵੀ ਝੋਨੇ ਖੜੇ ਆ, ਹਰੇ ਭਰੇ ਖੇਤ ਹੈ, ਬੜੀ ਸੋਹਣੀ ਲੋਕੇਸ਼ਨ ਆ ਰਹੀ ਹੈ ਜੀ। ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਜੀ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੇ ਕਿੱਥੇ ਸਾਡੀ ਵੀਡੀਓ ਪਹੁੰਚ ਰਹੀ ਹੈ ਜੀ। ਤੇ ਵਧੀਆ ਵਧੀਆ ਕਮੈਂਟ ਲਿਖਿਆ ਕਰੋ ਜੀ। ਅਸੀਂ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਜੇ ਕੋਈ ਸਾਨੂੰ ਵਧੀਆ ਕਮੈਂਟ ਕਰਦਾ ਜਾਂ ਕਰਦਾ ਤਾਂ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹੋਰ ਦੱਸੋ ਜੀ, ਕੀ ਕਰਦਾ, ਕੀ ਕਰੀ ਜਾਂਦਾ? ਮੇਰੀ ਗੱਲ ਸੁਣ।
ਏਦਾਂ ਨਾਚਿਆ।
ਖੇਡਣ ਖੇਡਣਾ ਜੀ ਲੱਗਿਆ ਕਿ ਤੇਰਾ ਹੈ? ਬੱਚੇ ਦਾ ਜੀ ਲੱਗ ਗਿਆ ਜੀ ਇੱਥੇ ਆ ਕੇ। ਤੇ ਠੀਕ ਹੈ ਜੀ, ਫੇਰ ਹੁਣ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ। ਆਹ ਦੇਖੋ ਬੱਚੇ ਮਸਤੀ ਕਰ ਰਹੇ ਆ। ਤੇ ਵੀਡੀਓ ਕਿਵੇਂ ਲੱਗਦੀ ਹੈ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਇੱਧਰ ਦੇਖੋ, ਤੇ ਉਹ ਦੇਖੋ, ਉਹ ਵਿਚਾਰੀਆਂ ਬੁੜੀਆਂ ਕੋਈ ਪੱਠੇ ਲਈ ਆਉਂਦੀਆਂ ਦੋ ਜਣੀਆਂ, ਉਹ ਆਈ ਜਾਂਦੀਆਂ ਵੱਟੋ ਵੱਟ, ਸ਼ਾਇਦ ਤੁਹਾਨੂੰ ਸਾਹਮਣੇ ਦਿਸਦੀਆਂ ਹੈਗੀਆਂ। ਇੱਧਰ ਇੱਧਰ ਆਇਆ ਪ੍ਰੀਤਾ, ਘਰੇ ਆ ਜਾ। ਨਾ ਪੁੱਤ, ਨਾ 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 ਕਰੋ, ਨਾ ਕਰੋ, ਵੱਜ ਜੂਗੀ ਕਿਸੇ ਦੇ। ਇੱਧਰ ਦੇਖੋ ਬੱਚੇ ਸ਼ਰਾਰਤਾਂ ਕਰੀ ਜਾਂਦੇ। ਹਾਂ ਮਾਰਦਾ ਤੇਰੇ ਮਾਨੂ ਵਾਲਾ। ਤੇ ਆ ਵੀ ਆ ਗਿਆ ਜੀ ਹੁਣ ਚੌਥਾ ਬੱਚਾ।
ਲੈ।
ਅੱਠ ਗੰਦੇ ਜਿਹੇ ਮੂੰਹ ਵਾਲੇ। ਇਹ ਸ਼ਾਵਾ ਸ਼ਾਵਾ,
ਹੋਰ ਕਿੰਨੇ ਮਾਰੇ?
ਐਸੇ ਨੇ ਮਾਰੀ, ਐਸੇ ਐਸੇ ਨੇ ਮਾਰੀ ਸੀ। ਨੱਚਦੇ ਜਦ ਵਸੀਰ ਨੱਚੀ, ਇਹ ਬੱਚੂ ਕੀ ਕਿਸ ਟੋਟ ਗਈ। ਵਸੀਰ ਨੱਚ ਦੇ, ਵਸੀਰ ਨੱਚੀ, ਓਏ ਵਸੀਰ ਨੱਚ ਦੇ। ਵਸੀਰ ਨੂੰ ਤਾਂ ਨਾਚ ਨਹੀਂ ਆਉਂਦਾ ਜੀ। ਤੇ ਹੋਰ ਜੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਇੱਥੋਂ ਦਿਖਾਉਂਦੇ ਆ ਜੀ ਆਪਣੇ ਘਰ ਦੀ
ਓਏ ਮੈਂ ਕਰਦੇ ਜਾ।
ਲੋਕੇਸ਼ਨ। ਬਹੁਤ ਖਲਿਆਰਾ ਖਿਲ ਰਿਹਾ ਪਿਆ। ਇੱਧਰ ਦੇਖੋ, ਬਹੁਤ ਜ਼ਿਆਦਾ ਖਲਿਆਰਾ ਖਿਲ ਰਿਹਾ ਪਿਆ। ਤੇ ਠੀਕ ਹੈ ਜੀ, ਫੇਰ
ਆਇਆ ਆਪਾਂ ਲਾ ਦੇ ਇਹਨਾਂ ਨੂੰ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਹੁਣ ਸਾਨੂੰ ਦਿਓ ਇਜਾਜ਼ਤ।
ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਸ਼ੁਕਰਗੁਜ਼ਾਰ ਹਾਂ ਅਸੀਂ। ਤੇ ਵੀਡੀਓ ਦੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਕਿ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।